ਗੁਰੂ ਨਾਨਕ ਪਾਤਸ਼ਾਹ ਜੀ ਉੱਪਰ ਜੋਗੀਆਂ ਦੀ ਜਦੋਂ ਕੋਈ ਵੀ ਕਰਾਮਾਤ ਨਾ ਚੱਲੀ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਹੁਣ ਨਾਮ ਜਪੋ ਅਤੇ ਪੂਰੇ ਜਗਤ ਨੂੰ ਜਪਾਓ, ਸਿੱਧੇ ਪਾਸੇ ਆਪਣੀ ਮੱਤ ਨੂੰ ਲਾਓ। ਪਰ ਇਸ ਸਮਝੌਤੇ ਅੱਗੇ ਵੀ ਜੋਗੀਆਂ ਦੇ ਮਨ ਠੀਕ ਪਾਸੇ ਨਾ ਆਏ, ਸਗੋਂ ਕਹਿਣ ਲੱਗੇ ਕਿ ਪਹਿਲਾਂ ਥਾਂ ਦੀ ਮਾਲਕੀ ਦਾ ਫੈਸਲਾ ਕਰ ਲਓ। ਗੁਰੂ ਜੀ ਨੇ ਕਿਹਾ, ਸਾਨੂੰ ਤਾਂ ਲੋੜ ਨਹੀਂ ਹੈ। ਜੋਗੀ ਕਹਿਣ ਲੱਗੇ ਕਿ ਜੇ ਪੂਜਾ ਕਰਾਉਣੀ ਚਾਹੁੰਦੇ ਹੋ ਤਾਂ ਸ਼ਕਤੀ ਦਿਖਾਓ, ਤੇ ਨਿਆਂ ਸਾਰਾ ਸ਼ਕਤੀ ਦੇ ਹੱਥ ਵਿੱਚ ਰਿਹਾ, ਕਿਸੇ ਹਾਕਮ ਕੋਲ ਨਹੀਂ ਚੱਲਦੇ। ਧਰਤੀ ਨੂੰ ਹੀ ਪੁੱਛ ਲੈਂਦੇ ਹਾਂ ਕਿ ਧਰਤੀ, ਤੂੰ ਜੋਗੀਆਂ ਦੀ ਹੈ ਕਿ ਗੁਰੂ ਨਾਨਕ ਜੀ ਦੀ? ਤਦ ਗੁਰੂ ਜੀ ਮੁਸਕਰਾਏ ਤੇ ਬੋਲੇ, ਸ਼ਕਤੀਵਾਨ ਏਕੋ ਜਗਤੇਸ਼ਾ, ਹਮਰੇ ਵਿਖੇ ਨਾ ਪਾਇਤ ਲੇਸ਼ਾ। ਅਜ਼ਮਤ ਕੋ ਹੰਕਾਰ ਤੁਮਾਰੇ, ਹਮ ਦਿਖਾਵੇ ਦੇਖਨ ਹਾਰੇ। ਤਦ ਸਿੱਧਾਂ ਨੇ ਆਵਾਜ਼ ਦਿੱਤੀ, ਹੇ ਧਰਤੀ, ਜੇ ਤੂੰ ਸਾਡੀ ਹੈ ਤਾਂ ਬੋਲ ਪੋ ਕਿ ਮੈਂ ਤੁਹਾਡੀ ਹਾਂ, ਤੇ ਤਿੰਨ ਵਾਰੀ ਕਹਿ ਤਾਂ ਜੋ ਸੰਸਾ ਨਾ ਰਹੇ। ਇਹ ਕਹਿ ਹਟਣ ਬਾਅਦ ਧਰਤੀ ਵਿੱਚੋਂ ਦਬਵੀਂ ਜਿਹੀ ਸੁਰ ਵਿੱਚ ਆਵਾਜ਼ ਆਈ, ਮੈਂ ਸਿੱਧਾਂ ਦੀ ਹਾਂ। ਦੂਜੀ ਵੇਰ ਫੇਰ ਸਿੱਧਾਂ ਨੇ ਪੁੱਛਿਆ, ਫੇਰ ਆਵਾਜ਼ ਆਈ, ਮੈਂ ਨਿਸ਼ਚੇ ਸਿੱਧਾਂ ਦੀ ਹਾਂ, ਹੋਰ ਕਿਸੇ ਦੀ ਨਹੀਂ। ਸਿੱਧ ਅਚਰਜ ਹੋ ਕੇ ਦਿਖਾ ਰਹੇ ਸਨ ਕਿ ਗਿੱਭ ਰਹੇ ਸਨ ਕਿ ਹੁਣ ਅਸਾਂ ਗੁਰੂ ਨਾਨਕ ਦੇਵ ਜੀ ਨੂੰ ਸ਼ਕਤੀ ਵਿੱਚ ਹਰਾ ਲਿਆ ਹੈ। ਹੁਣ ਫੇਰ ਭਫਾ ਕੇ ਸਿੱਧ ਬੋਲੇ, ਕਹਿ ਧਰਤੀ, ਤੂੰ ਕਿਸ ਦੀ ਹੈ? ਤੀਜੀ ਵਾਰ ਬੋਲੇ ਤੇ ਨਿਬੇੜਾ ਹੋ ਜਾਏ। ਇਸ ਵੇਲੇ ਗੁਰੂ ਜੀ ਬੋਲੇ, ਓਏ, ਅਜੇ ਤਾਈਂ ਤੂੰ ਬੋਲਣ ਜੋਗਾ ਹੀ ਰਹਿ ਗਿਆ ਹੈ। ਇਸ ਤੋਂ ਬਾਅਦ ਸਿੱਧ ਜ਼ੋਰ ਲਾ ਰਹੇ, ਪਰ ਆਵਾਜ਼ ਨਾ ਆਈ। ਗੁਰੂ ਜੀ ਛੇਤੀ ਨਾਲ ਉੱਠੇ, ਜਿੱਥੋਂ ਆਵਾਜ਼ ਆਉਂਦੀ ਸੀ ਉੱਥੇ ਜਾ ਖਲੋਤੇ। ਘਾਹ ਫੂਸ ਜੋ ਉੱਪਰ ਪਏ ਸਨ, ਪਰੇ ਕੀਤੇ। ਸਿੱਧ ਵੀ ਛੇਤੀ ਨਾਲ ਪਹੁੰਚੇ। ਗੁਰੂ ਜੀ ਨੇ ਕਿਹਾ, ਇਹ ਥਾਂ ਪੁੱਟੋ। ਸਿੱਧ ਨਾਲ ਪੁੱਟਣ ਨਾ ਚਾਹੁੰਦੇ ਸਨ, ਪਰ ਨਾਲੇ ਉਹਨਾਂ ਨੂੰ ਕੋਈ ਉਤਾਵਲੀ ਵੀ ਸੀ। ਆਖਰ ਸ਼ਰਮਿੰਦਿਆਂ ਨੇ ਪੁੱਟਿਆ ਤਾਂ ਹੇਠੋਂ ਇੱਕ ਸਿੱਧ ਬਾਲਕਾ ਮੋਇਆ ਪਿਆ ਸੀ। ਗੱਲ ਇਹ ਸੀ ਕਿ ਰਾਤ ਨੂੰ ਸਿੱਧਾਂ ਨੇ ਇੱਕ ਸਿੱਧ ਬਾਲਕਾ ਟੋਇਆ ਪੁੱਟ ਕੇ ਧਰਤੀ ਦੇ ਵਿੱਚ ਬਿਠਾ ਦਿੱਤਾ ਸੀ। ਉੱਤੋਂ ਛੱਤ ਜਿਹੀ ਪਾ ਕੇ ਮਿੱਟੀ ਬਰਾਬਰ ਕਰਕੇ ਘਾਹ ਦੇ ਤਿਣਕੇ ਉੱਪਰ ਖਲੇਰ ਦਿੱਤੇ। ਆਵਾਜ਼ ਲਈ ਢਾਡਾ ਨਿੱਕਾ ਜਿਹਾ ਛੇਕ ਰੱਖਿਆ ਸਨ ਕਿ ਜਦ ਧਰਤੀ ਨੂੰ ਅਸੀਂ ਪੁੱਛਾਂਗੇ, ਤਦ ਇਹ ਆਵਾਜ਼ ਜੋ ਬਾਲਕਾ ਦੇਵੇਗਾ, ਧਰਤੀ ਦੀ ਸਮਝ ਕੇ ਸਾਡੀ ਕਰਾਮਾਤ ਮੰਨੀ ਜਾਊਗੀ। ਪਰ ਸਿੱਧਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਖੇਲ ਵੀ ਪੁੱਠੀ ਪਏਗੀ। ਜਗਤ ਗੁਰੂ ਜੀ ਇਹੋ ਜਿਹੀਆਂ ਚਲਾਕੀਆਂ ਵਿੱਚ ਆਉਣ ਵਾਲੇ ਨਹੀਂ ਸਨ। ਉਹ ਜਾਣਦੇ ਸਨ ਕਿ ਜੋਗੀ ਮਾਇਆ ਵਿੱਚ ਖੇਲ ਰਹੇ ਸਨ। ਵਿਭੂਤੀਆਂ ਵੀ ਇੱਕ ਮਾਇਆ ਹੈ, ਪਰ ਉਸ ਵਿੱਚ ਕਪਟ ਤਾਂ ਨਹੀਂ। ਤੇ ਹੁਣ ਇਹ ਇੱਕ ਨੀਵੇਂ ਉਤਰੇ ਸਨ ਕਿ ਛਲ ਤੇ ਹੱਥ ਨਾਟਕ ਕਰਕੇ ਉਹ ਸਿੱਧੀਆਂ ਨੂੰ ਦੱਸਣ ਲੱਗ ਪਏ ਸਨ। ਸੋ ਗੁਰੂ ਜੀ ਨੇ ਪਾਜ ਖੋਲ੍ਹ ਦਿੱਤਾ। ਅਸਲ ਵਿੱਚ ਕਰਾਮਾਤ ਦੀ ਜੋ ਸਾਧੂ ਪਰਪਾਟੀ ਪਾਉਂਦਾ ਹੈ, ਬਹੁਤ ਔਖਾ ਹੁੰਦਾ ਹੈ। ਜੇ ਕਿਸੇ ਕੋਲ ਅਕਾਲੀ ਪੁਰਖ ਵਿੱਚ ਕੋਈ ਇਕਾਗਰਤਾ ਦੇ ਕਾਰਨ ਜਾਂ ਕਿਸੇ ਰਹਿਮਤ ਦੇ ਕਾਰਨ ਜਾਂ ਕਿਸੇ ਮਾਨਸਿਕ ਬਲ ਆ ਵੀ ਜਾਵੇ, ਤਾਂ ਅਰੋਗ ਅਸੂਲ ਇਹ ਹੈ ਕਿ ਉਹ ਉਸੇ ਨੂੰ ਮਨ ਦੇ ਟਿਕਾਊ ਲਈ ਵਰਤੇ ਤਾਂ ਸੁਖੀ ਰਹਿੰਦਾ ਹੈ। ਜੇ ਉਹ ਆਪਣਾ ਅਚਰਜ ਤੇ ਲੋਕਾਂ ਵਿੱਚ ਨਾਮਣਾ ਵਧਾਉਣ ਲਈ ਵਰਤੇ ਤਾਂ ਜਿਵੇਂ ਹਰ ਸ਼ੈ ਵਰਤਿਆਂ ਖਰਚ ਹੁੰਦੀ ਹੈ, ਉਵੇਂ ਤਾਕਤ ਵੀ ਖਰਚ ਹੁੰਦੀ ਹੈ। ਜਦ ਉਸ ਨੂੰ ਬਾਰ-ਬਾਰ ਵਰਤ ਕੇ ਸਾਧੂ ਘਟਾ ਲੈਂਦਾ ਹੈ ਤਾਂ ਸਾਧੂ ਨੂੰ ਫਿਰ ਬਨਾਵਟਾਂ ਦੇ ਛਲ ਦੇ ਹਥਕੰਡੇ ਕਰਨੇ ਪੈਂਦੇ ਹਨ। ਜੈਸੇ ਯੂਰਪ ਅਮਰੀਕਾ ਵਿੱਚ ਕਈ ਮੀਡੀਅਮਾਂ ਨੇ ਸੱਤਿਆਂ ਹਰ ਜਾਣੇ ਦੇ ਬਾਅਦ ਬਾਝੇ ਵੇਲੇ ਛਲ ਵੀ ਖੇਡੇ ਤੇ ਕਈ ਵਾਰ ਪਕੜੇ ਗਏ ਸਨ। ਇਸ ਤਰ੍ਹਾਂ ਜਦ ਕੋਈ ਇੱਕ ਸਿੱਧੀ ਗੱਲ ਕਿਸੇ ਤਰ੍ਹਾਂ ਕਿਸੇ ਸਾਧਕ ਦੀ ਸਿੱਧੀ ਨਾ ਦਿਖਾਵੇ ਤਾਂ ਉਸ ਨੂੰ ਸਦਾ ਦਿਖਾਉਣ ਦਾ ਸੁਭਾਅ ਪੈ ਜਾਂਦਾ ਹੈ। ਜਦੋਂ ਐਸਾ ਕਰਨ ਨਾਲ ਬਲ ਹਾਰ ਜਾਂਦਾ ਹੈ ਤਾਂ ਕਦੇ ਤਾਂ ਆਪ ਦੁੱਖ ਪਾਉਂਦਾ ਹੈ ਜਾਂ ਫਿਰ ਦੰਭ ਕਪਟ ਤੇ ਬਨਾਵਟਾਂ ਨਾਲ ਸਿੱਧੀਆਂ ਲਾਉਂਦਾ ਤੇ ਪੀਰੀਆਂ ਜਤਾਉਂਦਾ ਹੈ। ਪਹਿਲੇ ਤਾਂ ਉਹ ਮਾਇਆ ਦੇ ਇੱਕ ਹਨੇਰੇ ਵਿੱਚ ਹੁੰਦਾ ਹੈ ਕਿ ਮੈਂ ਵੱਡਾ ਬਣਾਂ, ਫਿਰ ਉਹ ਝੂਠ, ਫਰੇਬ ਤੇ ਕਪਟ ਨੀਵੇਂ ਕੰਮਾਂ ਵਿੱਚ ਪੈ ਕੇ ਆਪਣੇ ਅੰਦਰਲੇ ਨੂੰ ਹੋਰ ਮੈਲਿਆਂ ਕਰ ਲੈਂਦਾ ਹੈ। ਕਈ ਲੋਕ ਫਿਰ ਪੈਸਿਆਂ ਤੋਂ ਬੁਲਾਰੇ ਚੇਲੇ ਰੱਖਦੇ ਹਨ ਕਿ ਜੋ ਲੋਕਾਂ ਵਿੱਚ ਕਰਾਮਾਤ ਦਾ ਰੌਲਾ ਪਾਉਂਦੇ ਹਨ ਤੇ ਭੋਲੇ ਲੋਕਾਂ ਨੂੰ ਫਸਾਉਂਦੇ ਹਨ, ਅਤੇ ਕੋਈ ਫੇਰ ਜੋਗੀਆਂ ਦੇ ਉੱਪਰ ਦੱਸੇ ਕਪਟ ਵਾਂਗੂੰ ਕਈ ਤਰ੍ਹਾਂ ਦੀਆਂ ਬਨਾਵਟਾਂ ਤੇ ਉਹ ਗੱਲਾਂ ਵਰਤਦੇ ਹਨ ਜੋ ਜਾਦੂ ਤੇ ਤਮਾਸ਼ਿਆਂ ਵਾਲੇ ਹੱਥ ਨਾਟਕਾਂ ਤੇ ਚਲਾਕੀਆਂ ਨਾਲ ਕਰਕੇ ਦਿਖਾਉਂਦੇ ਹਨ। ਮਾਇਆ ਢਾਢੀ ਹੈ। ਮੋਖ ਦੀ ਇੱਛਾ ਵਾਲੇ ਸਾਧਕ ਸੰਤ ਜਗਿਆਸੂ ਮਹਾਤਮਾ ਕਦੇ ਇਸ ਰਸਤੇ ਨਾ ਪੈਣ। ਸਾਈਂ ਨਾਲ ਲਿਵ ਲੱਗੇ, ਜੀਵਨ ਦੇ ਅਮਲ ਸੱਚ ਪਰ ਟਿਕਣ, ਫਿਰ ਜੋ ਕਰਤਾਰ ਕਰੇ ਸੋ ਹੋਵੇ। ਸਾਧਕ ਪੁਰਖ ਆਪਣੇ ਨਾਮ ਰੰਗ ਵਿੱਚ ਰਹੇ। ਕਿਸੇ ਦੇ ਭਲੇ ਲਈ ਕਰਤਾਰ ਆਪ ਵਿੱਚ ਹੋ ਕੇ ਕੁਛ ਕੌਤਕ ਕਰੇ ਤਾਂ ਹੰਕਾਰ ਨਾ ਕਰੇ, ਸਗੋਂ ਡਰੇ ਕਿ ਇਹ ਕੌਤਕ ਕਿਤੇ ਮੈਨੂੰ ਹੋਰ ਵੱਡੀ ਹਉਮੈ ਵਿੱਚ ਨਾ ਫਸਾ ਦੇਵੇ। ਆਪ ਨਾਮ ਜਪੇ, ਹੋਰਨਾਂ ਨੂੰ ਜਪਾਵੇ ਤਾਂ ਹੁਕਮ ਸਮਝ ਕੇ ਹੁਕਮ ਹੋਣ ਤੇ ਜਪਾਵੇ। ਕਰਾਮਾਤ ਦੀ ਇੱਛਾ ਵਿੱਚ ਕੇ ਦਿਖਾਵੇ ਕਿਤੇ ਨਾ ਪਏ।
ਜਗਤ ਵਿੱਚ ਜੋਗੀਆਂ ਦੇ ਉੱਪਰ ਕਹੇ ਹਾਲ ਵਾਂਗੂ ਅੱਜ ਕੱਲ੍ਹ ਵੀ ਕਈ ਪਖੰਡ ਹੋ ਰਹੇ ਹਨ। ਜਗਿਆਸੀਆਂ ਨੂੰ ਸਮਝ ਕੇ ਟੁਰਨਾ ਚਾਹੀਏ। ਗੱਲ ਕੀ, ਜਦੋਂ ਜੋਗੀਆਂ ਦਾ ਪਾਜ ਉਘੜ ਗਿਆ ਤਾਂ ਉਲਟੀ ਵਰਤ ਗਈ ਕਿ ਥੋੜ੍ਹੀ ਬਹੁਤ ਸੱਤਿਆ ਹਠਾਂ ਤਪਾਂ ਕਰਕੇ ਹੈ ਵੀ ਤਾਂ ਉਹ ਵੀ ਉੱਡ ਗਈ। ਕਵੀ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਜੋਗੀ ਇਹ ਹਾਰ ਖਾ ਕੇ ਕਿਵੇਂ ਬੈਠੇ ਹਨ। ਆਪ ਆਪਣੇ ਆਸਣ ਬੈਸੇ, ਹੋਰ ਨਾਰ ਜਿਉ ਤੁਸ਼ੇਨੇ ਤੈਸੇ। ਸੋ ਜਾਪਦਾ ਸੀ ਕਿ ਜਦ ਇਹ ਉਘਾੜਾ ਹੋ ਗਿਆ ਹੈ, ਜੋ ਲੋਕ ਉੱਥੇ ਸਨ ਸਾਰਿਆਂ ਦੇ ਮੂੰਹ ਉੱਪਰੋਂ ਮੁੜ ਗਏ ਤਾਂ ਸਾਰੇ ਗੁਰੂ ਜੀ ਵੱਲ ਉਲਟ ਪਏ। ਜੋਗੀ ਇੱਕ ਇੱਕ ਕਰਕੇ ਸ਼ਰਮ ਦੇ ਮਾਰੇ ਖਿਸਕ ਗਏ। ਇਹ ਵੀ ਖਿਆਲ ਪੈਂਦਾ ਹੈ ਕਿ ਭਰਥਰੀ ਆਦਿ ਜੋ ਭਲੇ ਜੋਗੀ ਸਨ, ਉਹਨਾਂ ਦਾ ਗੁਰੂ ਜੀ ਵੱਲ ਝੁਕਾਉ ਹੋ ਗਿਆ ਤੇ ਅਗਲੇ ਮਿਲਾਪਾਂ 'ਚ ਵਧਦਾ ਵਧਦਾ ਐਸਾ ਹੋਇਆ ਕਿ ਭਰਥਰੀ ਗੁਰੂ ਜੀ ਦੇ ਗੁਣ ਉਚਰਦਾ ਸਦਾ ਫਿਰ ਉਹਨਾਂ ਦੇ ਨਾਲ ਹੀ ਰਿਹਾ। ਗੱਲ ਕੀ, ਜੋਗੀ ਚਲੇ ਗਏ ਤੇ ਲੋਕਾਂ ਨੇ ਥਾਂ ਦਾ ਨਾਂ ਗੋਰਖ ਮਤਾ ਦੀ ਥਾਂ ਸ੍ਰੀ ਨਾਨਕ ਮਤਾ ਧਰ ਦਿੱਤਾ, ਜੋ ਅੱਜ ਤੱਕ ਪ੍ਰਸਿੱਧ ਹੈ। ਇਹ ਵੀ ਲਿਖਿਆ ਹੈ ਕਿ ਜੋ ਸਿੱਧ ਬਾਲਕਾ ਜ਼ਮੀਨ ਵਿੱਚ ਲੁਕਿਆ ਹੋਇਆ ਸੀ ਤੇ ਮੁਰਦਾ ਨਿਕਲਿਆ ਸੀ, ਸੋ ਗੁਰੂ ਦੀ ਮਿਹਰ ਨਾਲ ਸਾਵਧਾਨ ਹੋ ਗਿਆ ਸੀ। ਗੁਰੂ ਜੀ ਤਾਂ ਉੱਥੇ ਹੁਣ ਅੱਗੇ ਨੂੰ ਰਵਦੇ ਰਹੇ, ਪਰ ਉੱਥੇ ਲੋਕੀਂ ਜੋ ਗੁਰੂ ਜੀ ਦੇ ਉਪਦੇਸ਼ ਨਾਲ ਇਸ ਰਾਹੇ ਲੱਗੇ, ਸੋ ਸ਼ਰਧਾਵਾਨ ਹੋ ਗਏ। ਕੋਈ ਇੱਕ ਤਿਆਗੀ ਉਹਨਾਂ ਵਿੱਚੋਂ ਉੱਥੇ ਟਿਕ ਗਿਆ ਤੇ ਕੁਟੀਆ ਪਾ ਕੇ ਰਹਿ ਪਿਆ ਤੇ ਉਹ ਸਥਾਨ ਯਾਤਰਾ ਦਾ ਸਥਾਨ ਬਣਿਆ। ਯੂਪੀ ਵਿੱਚ ਨਾਨਕਪੰਥੀ ਲੋਕ ਕਈ ਜਗ੍ਹਾ ਹਨ। ਇਹਨਾਂ ਦਾ ਮੁੱਢ ਇੱਥੋਂ ਹੀ ਤੇ ਅੱਜ ਹੀ ਆਰੰਭ ਹੋਇਆ ਜਾਪਦਾ ਹੈ। ਮਗਰੋਂ ਇਹ ਥਾਂ ਉਦਾਸੀ ਸੰਤਾਂ ਦਾ ਟਿਕਾਣਾ ਬਣ ਗਿਆ। ਹੁਣ ਤੱਕ ਉੱਥੇ ਡੇਰਾ ਹੈ ਤੇ ਆਮ ਲੋਕੀਂ ਤੇ ਗੁਰੂ ਨਾਨਕ ਪੰਥੀ ਮਾਨਤਾ ਕਰਦੇ ਰਹੇ, ਪਰ ਜੋਗੀਆਂ ਦੀ ਖੁੰਦਸ ਦਿਲੋਂ ਨਾ ਮਿਟੀ। ਛੇਵੇਂ ਸਤਿਗੁਰਾਂ ਦੇ ਵੇਲੇ ਜੋਗੀਆਂ ਫੇਰ ਥਾਈ ਕੀਤੀ ਤੇ ਇੱਥੇ ਆਪਣਾ ਬਲ ਪਾਇਆ। ਸਾਧ ਜੋ ਗੁਰੂ ਦੇ ਸਥਾਨ ਦੀ ਸੇਵਾ ਕਰਦਾ ਸੀ, ਕੱਲਾ ਸੀ, ਉਸ ਦੀ ਪੇਸ਼ ਕੋਈ ਨਾ ਜਾਵੇ। ਉਸ ਨੇ ਸਤਿਗੁਰੂ ਦੀ ਆਰਾਧਨਾ ਆਰੰਭ ਕੀਤੀ। ਐਸੀ ਲਿਵ ਲਾਈ ਕਿ ਸਤਿਗੁਰੂ ਜੀ ਨੂੰ ਖਿੱਚ ਪਈ। ਆਪ ਨੂੰ ਆਪਣੇ ਸੁਆਮੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਕੀਤੇ ਸਥਾਨ ਦੀ ਬੇਹੁਰਮਤੀ ਕਿਸ ਤਰ੍ਹਾਂ ਭਾਵ ਸਕਦੀ ਸੀ? ਕਿੱਥੇ ਪੰਜਾਬ, ਕਿੱਥੇ ਭਲੀ ਭੀਤ, 500-600 ਕੋਹ ਦਾ ਪੈਂਡਾ, ਪਰ ਆਪ ਤੁਰ ਪਏ। 50 ਕੁ ਸਵਾਰ ਤੇ ਡੇਰਾ ਨਾਲ ਲੈ ਲਿਆ। ਮੰਜ਼ਲਾਂ ਕਰਦੇ ਟਿਕਾਣੇ ਆ ਪੁੱਜੇ। ਜੋਗੀਆਂ ਨੂੰ ਪਤਾ ਲੱਗ ਗਿਆ ਸੀ ਕਿ ਛੇਵੇਂ ਗੁਰੂ ਸਾਹਿਬ ਆਪਣੇ ਆਦਿ ਗੁਰੂ ਦਾ ਨਿਸ਼ਾਨ ਮਿਟਦਾ ਦੇਖ ਕੇ ਆ ਗਏ ਹਨ ਤੇ ਉਹਨਾਂ ਦੇ ਅੱਗੇ ਪੇਸ਼ ਨਹੀਂ ਜਾਣੀ। ਸੋ ਉਹਨਾਂ ਨੇ ਉੱਥੋਂ ਕੂਚ ਦੀ ਠਾਣ ਲਈ, ਪਰ ਜਾਣ ਤੋਂ ਪਹਿਲਾਂ ਉਸ ਪਿੱਪਲ ਨੂੰ, ਜਿਸ ਹੇਠ ਗੁਰੂ ਜੀ ਬੈਠੇ ਸੀ ਤੇ ਦੁਆਲੇ ਯਾਦਗਾਰ ਖੜ੍ਹੀ ਸੀ, ਛਾਪੇ ਰੱਖ ਕੇ ਅੱਗੇ ਲਾ ਕੇ ਫੂਕ ਦਿੱਤਾ ਤੇ ਸਾਹਿਬਾਂ ਦੇ ਪੁੱਜਣ ਤੋਂ ਪਹਿਲਾਂ ਆਪ ਰਫੂ ਚੱਕਰ ਹੋ ਗਏ। ਸਤਿਗੁਰਾਂ ਨੇ ਪਹੁੰਚ ਕੇ ਉੱਥੇ ਜਾ ਡੇਰਾ ਪਾਇਆ, ਜੋ ਸਥਾਨ ਗੁਰੂ ਨਾਨਕ ਪੰਥੀ ਸਾਧ ਦਾ ਖੁੱਸ ਗਿਆ ਸੀ, ਜੋ ਉਸ ਨੂੰ ਮੁੜ ਕੇ ਉਸ ਤੇ ਕਾਬਜ਼ ਕਰਵਾ ਦਿੱਤਾ ਤੇ ਦੋ ਚਾਰ ਆਪਣੇ ਸੂਰਮੇ ਉੱਥੇ ਛੋੜ ਕੇ ਪ੍ਰਬੰਧ ਕਰ ਦਿੱਤਾ। ਮਗਰੋਂ ਜਦ ਬਾਬਾ ਸ਼੍ਰੀ ਚੰਦ ਜੀ ਦੇ ਮੰਗਣ ਪਰ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੇ ਦਿੱਤੇ ਤਾਂ ਉਹਨਾਂ ਦੇ ਉਦਾਸ ਮਾਰਗ ਨੂੰ ਚਾਰ ਚੰਨ ਲਾਏ। ਉਦਾਸ ਸੰਪਰਦਾ ਦੇ ਪ੍ਰਚਾਰ ਤੇ ਕੰਮ ਦਾ ਸਾਰਾ ਸਿਹਰਾ ਬਾਬਾ ਗੁਰਦਿੱਤਾ ਜੀ ਦੇ ਸਿਰ ਹੈ। ਚਾਰ ਧੂਣੀਆਂ ਅਰਥਾਤ ਚਾਰ ਵੱਡੇ ਪ੍ਰਚਾਰਕ ਅਥਵਾ ਮੋਢੀਵਾਲ ਆਪ ਨੇ ਹੀ ਪੈਦਾ ਕੀਤੇ। ਇਸ ਤਰ੍ਹਾਂ ਇਹ ਟਿਕਾਣਾ ਵੀ ਫਿਰ ਇਹਨਾਂ ਉਦਾਸੀਆਂ ਦੀ ਸਪੁਰਦੀ ਵਿੱਚ ਆਇਆ, ਜੋ ਹੁਣ ਤੱਕ ਹੈ। ਸ਼੍ਰੀ ਨਾਨਕ ਦੇਵ ਜੀ ਦਾ ਹਰਿਆ ਕੀਤਾ ਪਿੱਪਲ, ਜਿਸ ਹੇਠ ਆਪ ਓਹਨੀਂ ਦਿਨੀਂ ਟਿਕੇ ਸਨ ਤੇ ਜਿੱਥੇ ਬੈਠ ਕੇ ਸੱਚ ਦੀ ਵਿਜੇ ਕਰ ਕੇ ਦਿਖਾਈ ਸੀ ਤੇ ਜਿੱਥੇ ਪਿੱਪਲ ਹਰਾ ਕੀਤਾ ਸੀ, ਉਹ ਨਿਸ਼ਾਨੀ ਮਿਟ ਜਾਣੀ ਸਾਹਿਬਾਂ ਨੂੰ ਨਾ ਸੁਖਾਈ। ਆਪ ਨੇ ਬਹੁਤ ਸਾਰਾ ਕੇਸਰ ਰਗੜਵਾ ਕੇ ਹੱਥ ਵਿੱਚ ਲੈ ਲਿਆ ਤੇ ਸੜੇ ਬ੍ਰਿਤ ਪਰ ਤਰੌਂਕਿਆ ਤੇ ਬਚਨ ਕੀਤਾ, ਸੱਚ ਦੇ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਿਸ਼ਾਨੀ, ਤੂੰ ਨਹੀਂ ਮਿਟਣਾ, ਸੁਰਜੀਤ ਹੋ ਜਾ, ਫਿਰ ਫੁੱਟ ਪਓ ਤੇ ਹਰੀ ਰਹੋ। ਮੈਂ ਪੁਰ ਕੇਸਰ ਤਰੌਂਕਿਆ ਹੈ, ਛੱਟੇ ਮਾਰੇ ਹਨ, ਤੇਰੇ ਪੱਤਿਆਂ ਤੇ ਚਿੱਟੇ ਦਾਗ ਹੋਇਆ ਕਰਨਗੇ, ਯਾਦ ਕਰਾਉਣ ਲਈ ਕਿ ਤੂੰ ਮੁੜ ਜੀਵਿਆ ਹੈ। ਸੋ ਪਿੱਪਲ ਫੇਰ ਹਰਾ ਹੋ ਗਿਆ। ਉਸ ਦੇ ਪੱਤੇ ਪਵਿੱਤਰ ਯਾਦਗਾਰ ਜਾਣ ਕੇ ਯਾਤਰੂ ਲਿਆਉਂਦੇ ਹਨ ਤੇ ਚਿੱਟੇ ਨਿਸ਼ਾਨ ਇਹਨਾਂ ਪਰ ਹੁੰਦੇ ਹਨ। ਇਸ ਤਰ੍ਹਾਂ ਗੁਰੂ ਬਾਬੇ ਦਾ ਨਿਸ਼ਾਨ ਕਾਇਮ ਕਰਕੇ ਸ੍ਰੀ ਗੁਰੂ ਜੀ ਨੇ ਵਾਪਸ ਆਏ।